ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ। ਲੋਕ ਗੀਤ ਟੱਪੇ ਵੀ ਹਨ, ਲੋਕ ਗੀਤ ਵੀ ਹੈ। ਪਰਿਵਾਰਕ ਮੈਂਬਰਾਂ ਨੂੰ ਸੰਬੋਧਨ ਕਰਦਿਆਂ ਹੋਏ ਇਹ ਗੀਤ ਲਿਖਿਆ ਗਿਆ ਹੈ। ਸੋ ਤੁਸੀਂ ਦੱਸਣਾ ਕਿ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਹੱਦ ਕਦੇ ਨਾ ਬਣਦੀ ਸੱਜਣਾ ਲਕੀਰ ਬਿਨਾ, ਖੂਨ ਉਬਾਲੇ ਨਾ ਖਾਂਦਾ ਸੱਜਣਾ ਵੀਰ ਬਿਨਾ। ਹੱਦ ਕਦੇ ਨਾ ਬਣਦੀ ਓ ਸੱਜਣਾ ਲਕੀਰ ਬਿਨਾ, ਖੂਨ ਉਬਾਲੇ ਨਾ ਖਾਂਦਾ ਸੱਜਣਾ ਵੀਰ ਬਿਨਾ। ਸੁੱਕਦਾ ਨਹੀਂ ਓ ਪਸੀਨਾ ਸੱਜਣੋ ਛਾਂ ਬਿਨਾ, ਦਿਲੋਂ ਲਾਡ ਨੀ ਕੋਈ ਕਰਦਾ ਸੱਜਣੋ ਮਾਂ ਬਿਨਾ। ਸੁੱਕਦਾ ਨਹੀਂ ਪਸੀਨਾ ਓ ਸੱਜਣੋ ਛਾਂ ਬਿਨਾ, ਦਿਲੋਂ ਲਾਡ ਨੀ ਕੋਈ ਕਰਦਾ ਸੱਜਣੋ ਮਾਂ ਬਿਨਾ। ਸਾਈਕਲ ਨਾ ਕਦੇ ਚੱਲਦਾ ਸੱਜਣੋ ਚੈਨ ਬਿਨਾ, ਸੁੱਖਾਂ ਨਾ ਕੋਈ ਮੰਗਦਾ ਲੋਕੋ ਭੈਣ ਬਿਨਾ। ਸੁੱਖਾਂ ਨਾ ਕੋਈ ਮੰਗਦਾ ਲੋਕੋ ਭੈਣ ਬਿਨਾ। ਜੰਝ ਕਦੇ ਨਾ ਫੱਬਦੀ ਸੱਜਣੋ ਵਾਜੇ ਬਿਨਾ, ਚੀਜ਼ ਕੋਈ ਨੀ ਲੈ ਕੇ ਦਿੰਦਾ ਸੱਜਣੋ ਦਾਦੇ ਬਿਨਾ। ਚੀਜ਼ ਕੋਈ ਨੀ ਲੈ ਕੇ ਦਿੰਦਾ ਸੱਜਣੋ ਦਾਦੇ ਬਿਨਾ। ਨੱਟ ਕਦੇ ਨਾ ਖੁੱਲਦਾ ਸੱਜਣੋ ਪਾਨੇ ਬਿਨਾ, ਲਾਡ ਨਾਲ ਨਾ ਕੋਈ ਲੜਦਾ ਸੱਜਣੋ ਨਾਨੇ ਬਿਨਾ। ਲਾਡ ਨਾਲ ਨਾ ਕੋਈ ਲੜਦਾ ਸੱਜਣੋ ਨਾਨੇ ਬਿਨਾ। ਦੁਨੀਆ ਕਦੇ ਨਾ ਵਸਣ ਦਿੰਦੀ ਸੱਜਣੋ ਸ਼ੈਤਾਨੀ ਬਿਨਾ, ਜਿੱਦ ਪੂਰੀ ਨਾ ਕਰਦਾ ਕੋਈ ਸੱਜਣੋ ਨਾਨੀ ਬਿਨਾ। ਜਿੱਦ ਕੋਈ ਨਾ ਪੂਰੀ ਕਰਦਾ ਸੱਜਣੋ ਨਾਨੀ ਬਿਨਾ। ਚੱਕੇ ਨਾ ਕੋਈ ਸਵਾਰੀ ਸੱਜਣੋ ਆਟੋ ਸੱਸ ਬਿਨਾ, ਚੱਕੇ ਨਾ ਕੋਈ ਸਵਾਰੀ ਸੱਜਣੋ ਆਟੋ ਬੱਸ ਬਿਨਾ। ਕੋਈ ਨਾ ਸੇਵਾ ਕਰਦਾ ਸੱਜਣੋ ਸੱਸ ਬਿਨਾ, ਕੋਈ ਨਾ ਸੇਵਾ ਕਰਦਾ ਸੱਜਣੋ ਸੱਸ ਬਿਨਾ। ਪੱਗ ਨਾ ਚੰਗੀ ਲੱਗਦੀ ਸੱਜਣੋ ਟੋਰੇ ਬਿਨਾ, ਸਹੁਰੇ ਘਰ ਕਦਰ ਹੈ ਨੀ ਸੱਸ ਸਹੁਰੇ ਬਿਨਾ। ਹੋ ਸਹੁਰੇ ਕਦਰ ਨੀ ਹੁੰਦੀ ਸੱਜਣੋ ਸੱਸ ਸਹੁਰੇ ਬਿਨਾ।
ਖੇਤ ਨੂੰ ਪਾਣੀ ਲੱਗਦਾ ਨੀ ਸੱਜਣੋ ਖਾਲੇ ਬਿਨਾਂ, ਰਿਸ਼ਤੇਦਾਰ ਨੀ ਕੋਈ ਵਧੀਆ ਸੱਜਣੋ ਸਾਲੇ ਬਿਨਾਂ, ਰਿਸ਼ਤੇਦਾਰ ਨੀ ਵਧੀਆ ਸੱਜਣੋ ਸਾਲੇ ਬਿਨਾਂ। ਰੋਟੀ ਤੱਤੀ ਲੱਗਦੀ ਸੱਜਣੋ ਥਾਲੀ ਬਿਨਾਂ, ਕੋਈ ਨਾ ਜੀਜੂ ਆਖੇ ਸੱਜਣੋ ਸਾਲੀ ਬਿਨਾਂ, ਕੋਈ ਨਾ ਜੀਜੂ ਆਖੇ ਸੱਜਣੋ ਸਾਲੀ ਬਿਨਾਂ। ਤਿਉਹਾਰ ਚੰਗੇ ਨਾ ਲੱਗਦੇ ਸੱਜਣੋ ਰੁੱਤਾਂ ਬਿਨਾਂ, ਬੁਢਾਪੇ ਵਿੱਚ ਕੋਈ ਨਾ ਸਾਂਭੇ ਸੱਜਣੋ ਨੂੰਹਾਂ ਪੁੱਤਾਂ ਬਿਨਾਂ, ਬੁਢਾਪੇ ਵਿੱਚ ਨਾ ਸਾਂਭੇ ਨੂੰਹਾਂ ਪੁੱਤਾਂ ਬਿਨਾਂ। ਫਸਲ ਸਿਰੇ ਨਾ ਚੜ੍ਹਦੀ ਸੱਜਣੋ ਮੀਂਹਾਂ ਬਿਨਾਂ, ਦੁੱਖ ਨਾ ਕੋਈ ਵੰਡਾਵੇ ਸਕੀਆਂ ਧੀਆਂ ਬਿਨਾਂ, ਦੁੱਖ ਨਾ ਕੋਈ ਵੰਡਾਵੇ ਸਕੀਆਂ ਧੀਆਂ ਬਿਨਾਂ। ਕਦੇ ਨਾ ਹੋਣ ਗਡਾਈਆਂ ਸੱਜਣੋ ਰੰਬੇ ਬਿਨਾਂ, ਕੋਈ ਨਾ ਪੈਸਾ ਦਿੰਦਾ ਸੱਜਣੋ ਆਪਣੇ ਬੰਦੇ ਬਿਨਾਂ, ਕੋਈ ਨਾ ਪੈਸੇ ਦਿੰਦਾ ਓ ਸੱਜਣੋ ਆਪਣੇ ਬੰਦੇ ਬਿਨਾਂ। ਮਹਿੰਗੀ ਚੀਜ਼ ਨਾ ਬਚੇ ਓ ਸੱਜਣੋ ਰਖਵਾਲੀ ਬਿਨਾਂ, ਢਿੱਡ ਨਾ ਕੋਈ ਭਰਦਾ ਲੋਕੋ ਘਰ ਵਾਲੀ ਬਿਨਾਂ, ਢਿੱਡ ਨਾ ਕੋਈ ਭਰਦਾ ਘਰ ਵਾਲੀ ਬਿਨਾਂ।
ਗੀਤ ਸੁਣਨ ਲਈ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਵਿੱਚ ਬਹੁਤ ਸਾਰੀਆਂ ਤਰੁੱਟੀਆਂ, ਗਲਤੀਆਂ ਹੋ ਗਈਆਂ ਹੋਣਗੀਆਂ ਗੀਤ ਵਿੱਚ, ਸੋ ਪਲੀਜ਼ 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 ਆਪਣੀ ਛੋਟੀ ਭੈਣ, ਛੋਟੀ ਬੱਚੀ ਸਮਝ ਕੇ ਮਾਫ ਕਰ ਦੇਣਾ। ਧੰਨਵਾਦ ਜੀ।